ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਇਸ ਵੇਲੇ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਦੁਸਹਿਰੇ ਮੌਕੇ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕੀ ਭਾਅ ਰਿਹਾ ਕਿੰਨੂ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ, ਅੱਜ ਦੋ ਅਕਤੂਬਰ ਦੋ ਹਜ਼ਾਰ ਪੱਚੀ ਦੁਸਹਿਰੇ ਵਾਲੇ ਦਿਨ ਜਿਹੜੀ ਬੋਲੀ ਹੈ ਅਬੋਹਰ ਕਿੰਨੂ ਮੰਡੀ ਦੇ ਵਿੱਚ ਕਿੰਨੂ ਤੇ ਮਾਲਟੇ ਦੀ ਹੋਈ ਆ। ਕਿੰਨੂ ਆ ਜਿਹੜਾ ਉਹ ਨੌਂ ਤੋਂ ਬਾਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਵਿਕਿਆ। ਇਸ ਤੋਂ ਇਲਾਵਾ ਜਿਹੜਾ ਛੋਟਾ ਸਾਈਜ਼ ਕਿੰਨੂ ਹੈ ਉਹ ਜਿਹੜਾ ਸੱਤ ਅੱਠ ਰੁਪਏ ਤੱਕ ਜਿਹੜਾ ਕਿੰਨੂ ਹੈ, ਛੇ ਸੱਤ ਰੁਪਏ ਉਹ ਵਿਕਿਆ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮਾਲਟਾ ਤੇ ਕਿੰਨੂ ਕਰੀਬ ਪੰਜ ਸੌ ਕੁਇੰਟਲ ਅਬੋਹਰ ਮੰਡੀ ਦੇ ਵਿੱਚ ਅੱਜ ਦੋ ਅਕਤੂਬਰ ਨੂੰ ਮਾਲ ਆ ਜਿਹੜਾ ਆਇਆ ਤੇ ਵੱਖ-ਵੱਖ ਮੰਡੀਆਂ ਦੇ ਵਿੱਚ ਜਿਹੜਾ ਇੱਥੋਂ ਕਿੰਨੂ ਹੈ ਖਰੀਦਣ ਤੋਂ ਬਾਅਦ ਵਪਾਰੀ ਵੱਖ-ਵੱਖ ਮੰਡੀਆਂ ਦੇ ਵਿੱਚ ਭੇਜਦੇ ਆ। ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਜਿਵੇਂ ਲੁਧਿਆਣਾ, ਜਲੰਧਰ, ਹੋਰ ਤਾਂ ਦਿੱਲੀ ਸਮੇਤ ਵੱਖ-ਵੱਖ ਬਾਹਰ ਦੀਆਂ ਮੰਡੀਆਂ ਦੇ ਵਿੱਚ ਵੀ ਜਿਹੜਾ ਇਹ ਕਿੰਨੂ ਹੈ ਉਹ ਜਾਂਦਾ। ਤਾਂ ਮਾਲਟੇ ਦੀ ਗੱਲ ਕਰ ਲਈਏ ਤਾਂ ਮਾਲਟੇ ਦਾ ਜਿਹੜਾ ਭਾਅ ਅੱਜ ਦਾ ਉਹ ਇੱਕੀ ਰੁਪਏ ਤੋਂ ਲੈ ਕੇ ਉਹੀ ਪੱਚੀ ਛੱਬੀ ਰੁਪਏ ਤੱਕ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਦਰਜ ਕੀਤਾ ਗਿਆ। ਡੇਜ਼ੀ ਅੱਜ ਮੰਡੀ ਦੇ ਵਿੱਚ ਨਹੀਂ ਆਈ। ਤਾਂ ਹਰਾ ਕਿੰਨੂ ਆ ਜਿਹੜਾ ਫਿਲਹਾਲ ਮੰਡੀ ਦੇ ਵਿੱਚ ਆ ਰਿਹਾ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਲਗਾਤਾਰ ਕਿੰਨੂ ਦੀ ਆਮਦ ਜਾਰੀ ਹੈ। ਪਿੰਡਾਂ ਦੇ ਵਿੱਚ ਵੀ ਸੌਦੇ ਆ ਜਿਹੜੇ ਉਹ ਕਈ ਥਾਵਾਂ ਤੇ ਹੋ ਰਹੇ ਆ ਤੇ ਵੈਸੇ ਜਿਹੜਾ ਮੰਡੀ ਦੇ ਵਿੱਚ ਛੋਟੇ ਕਿਸਾਨ ਆ ਜਾਂ ਜਿਹੜੇ ਵਪਾਰੀ ਹੈ ਪਿੰਡਾਂ ਦੇ ਵਿੱਚ ਠੇਕੇਦਾਰ, ਉਹ ਕਿੰਨੂ ਆ ਜਿਹੜਾ ਠੇਕੇ ਤੇ ਬਾਗ ਲੈ ਲੈਂਦੇ ਆ ਜਾਂ ਮਾਲਟਾ ਉਹ ਲਿਆ ਕੇ ਮੰਡੀ ਦੇ ਵਿੱਚ ਵੇਚਦੇ ਆ, ਕਿਉਂਕਿ ਉਹਨਾਂ ਨੂੰ ਬਹੁਤਾ ਉਹਨਾਂ ਕੋਲ ਮਾਲ ਨਹੀਂ ਹੁੰਦਾ, ਤਾਂ ਇਸ ਕਰਕੇ ਜਿਹੜਾ ਉਹ ਮੰਡੀ ਦੇ ਵਿੱਚ ਆ ਕੇ ਮਾਲ ਵੇਚ ਲੈਂਦੇ ਆ। ਜਾਂ ਇਸ ਤੋਂ ਇਲਾਵਾ ਛੋਟੇ ਕਿਸਾਨ ਹੈ ਉਹ ਜਿਹੜਾ ਆਪਦਾ ਮਾਲ ਜਿੰਨਾ ਕੁ ਤੋੜ ਕੇ ਉਹ ਮੰਡੀ ਦੇ ਵਿੱਚ ਲਿਆ ਕੇ ਵੇਚ ਦਿੰਦੇ ਆ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸ਼ਨੀਵਾਰ ਨੂੰ ਬੋਲੀ ਆ ਜਿਹੜੀ ਉਹ ਬੰਦ ਰਹਿੰਦੀ ਹੈ, ਐਤਵਾਰ ਨੂੰ ਬੋਲੀ ਆ ਜਿਹੜੀ ਉਹ ਮੰਡੀ ਦੇ ਵਿੱਚ ਹੁੰਦੀ ਹੈ। ਹਰ ਰੋਜ਼ ਜਿਹੜੀ ਸ਼ਾਮ ਨੂੰ ਸੱਤ ਵਜੇ ਤੱਕ ਜਿਹੜੀ ਬੋਲੀ ਹੈ ਸ਼ਾਮ ਨੂੰ ਉਹ ਹੁੰਦੀ ਹੈ। ਤਾਂ ਲਗਾਤਾਰ ਹਰ ਸਾਲ ਜਿਹੜਾ ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਣ ਲਈ ਜਿਹੜੀ ਵੀਡੀਓ ਹੈ ਉਹ ਪਾਉਂਦੇ ਰਹਿੰਦੇ ਹਾਂ। ਤੁਹਾਨੂੰ ਭਾਅ ਦਾ ਘਰ ਬੈਠੇ ਪਤਾ ਲੱਗ ਜੇ, ਇਸ ਲਈ ਆਪਾਂ ਇਹ ਵੀਡੀਓ ਪਾਉਂਦੇ ਹਾਂ। ਆਪਣਾ ਹੋਰ ਕੋਈ ਵੀ ਮਕਸਦ ਨਹੀਂ ਹੈ। ਕਈ ਤਰ੍ਹਾਂ ਦੇ ਕਮੈਂਟ ਵੀਰ ਕਰਦੇ ਆ, ਤਾਂ ਸਾਡਾ ਮਕਸਦ ਇਹੀ ਹੈ ਵੀ ਕਿਸਾਨਾਂ ਦਾ ਫਾਇਦਾ ਹੋਣਾ ਚਾਹੀਦਾ, ਕਿਸਾਨਾਂ ਨੂੰ ਵੱਧ ਤੋਂ ਵੱਧ ਭਾਅ ਮਿਲੇ। ਅਸੀਂ ਇਹੀ ਜਿਹੜੀ ਕਾਮਨਾ ਵੀ ਕਰਦੇ ਹਾਂ ਅਤੇ ਮੰਗ ਵੀ ਕਰਦੇ ਹਾਂ ਕਿ ਵੱਧ ਤੋਂ ਵੱਧ ਭਾਅ ਮਿਲੇ, ਅਜਿਹੇ ਪ੍ਰਬੰਧ ਹੋਣੇ ਚਾਹੀਦੇ ਆ। ਤਾਂ ਅਬੋਹਰ ਕਿੰਨੂ ਮੰਡੀ ਦੀ ਜਾਣਕਾਰੀ ਹੈ ਜਿਹੜੀ ਉਹ ਵੇਖਣ ਵਾਸਤੇ ਤੁਸੀਂ ਹਰ ਰੋਜ਼ ਸਾਡੇ ਨਾਲ ਜੁੜ ਸਕਦੇ ਹੋ। ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕੀਤਾ, YouTube 'ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਤੱਕ ਜਿਹੜੀ ਜਾਣਕਾਰੀ ਆ, ਹੋਰ ਖਬਰਾਂ ਵੀ ਆ, ਉਹ ਪਹੁੰਚਦੀਆਂ ਰਹਿਣ। ਤਾਂ ਕਿਸਾਨਾਂ ਦੀ ਆਵਾਜ਼ ਬੁਲੰਦ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ, ਅੱਗੇ ਵੀ ਕੋਸ਼ਿਸ਼ ਕਰਦੇ ਰਵਾਂਗੇ। ਅਬੋਹਰ ਕਿੰਨੂ ਮੰਡੀ ਦੋ ਅਕਤੂਬਰ ਨੂੰ ਅੱਜ ਜਿਹੜਾ ਮਾਲਟਾ ਉਹ ਇੱਕੀ ਤੋਂ ਪੱਚੀ ਛੱਬੀ ਰੁਪਏ ਤੱਕ ਤੇ ਨੌਂ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਤੱਕ ਜਿਹੜਾ ਮੰਡੀ ਦੇ ਵਿੱਚ ਕਿੰਨੂ ਹੈ ਉਹ ਵਿਕਿਆ। ਹਰਾ ਕਿੰਨੂ ਹੈ ਫਿਲਹਾਲ ਮੰਡੀ ਦੇ ਵਿੱਚ ਆ ਰਿਹਾ, ਵੱਖ-ਵੱਖ ਥਾਵਾਂ ਤੋਂ ਆਉਂਦਾ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਉਂਦਾ ਮਾਲ। ਜੁੜੇ ਰਹੋ The Postmail ਦੇ ਨਾਲ। ਧੰਨਵਾਦ।